ਅੱਗੇ ਆ ਜਾਓ। ਇਹ ਵੀ ਘਰ ਜਿਹੜਾ ਪਿੰਡ ਸਮਰਾਲਾ।
ਖੋਲੋ ਦਰਵਾਜ਼ਾ, ਖੋਲੋ।
ਆ ਕਿਹਦਾ ਕੀ ਨਾਂ ਆ?
ਕੰਸਰਾਜ।
ਕੰਸਰਾਜ। ਇਹ ਕੰਸਰਾਜ ਦਾ ਘਰ ਆ ਜੀ। ਇਹ ਦੇਖੋ, ਇਹ ਵੀ ਸਮਰਾਲਾ ਹੈਗਾ। ਛੱਤ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਤੁਸੀਂ, ਔਰ ਇੱਧਰ ਵੀ ਦੇਖੋਗੇ, ਇਹ ਡਿੱਗ ਚੁੱਕਾ ਹੈ ਮਕਾਨ ਇੱਧਰੋਂ।
ਇਹਦੇ ਵਿੱਚ ਮਾਰਿਆ
ਔਰ ਇੱਧਰ ਵੀ ਤੁਸੀਂ ਦੇਖ ਸਕਦੇ ਹੋ।
ਅੰਦਰ ਅੰਦਰ ਜਾਂਦੇ, ਅੱਗੇ ਜਾਂਦੇ, ਡਰਮ ਡਰਮ ਦਿਖਾ, ਡਰਮ ਡਰਮ ਦਿਖਾ, ਡਰਮ ਦਿਖਾ, ਉਹਦੇ ਪਰਲੀ ਸਾਈਡ ਆ।
ਇਹ ਦੇਖ ਸਕਦੇ ਹੋ।
ਇੱਧਰ ਆ। ਚਲੋ।
ਮੈਂ ਮਾੜਾ ਜਿਹਾ ਇਹ ਖੁੱਲੀ ਹੁੰਦਾ ਨਾ।
ਖੁੱਲਾ ਅਗਲਾ।
ਇਹ ਦੇਖ ਸਕਦੇ ਹੋ ਇਹ ਕਿਸ ਤਰ੍ਹਾਂ ਜਿਹੜੇ ਗਲੇ ਹੋਏ ਪਏ ਆ ਛੱਤਾਂ ਦੇ ਵਿੱਚ। ਇਹ ਦੇਖ ਸਕਦੇ ਹੋ ਤੁਸੀਂ, ਇਹ ਬਿਲਕੁਲ ਜਿਹੜੀ ਆ ਗਰਾਊਂਡ ਰਿਐਲਿਟੀ ਜਿਹੜੀ ਆ ਤੁਹਾਨੂੰ ਜਿਹੜੇ ਦਿਖਾ ਰਹੇ ਆ। ਇਹ ਦੇਖ ਸਕਦੇ ਹੋ ਤੁਸੀਂ ਮਕਾਨ।
ਥੱਲੇ ਥੱਲੇ ਵਾਲਾ ਸਮਾਨ ਵੀ ਦਿਖਾਈ ਕਿੱਦਾਂ ਪਿਆ।
ਔਰ ਇਹ ਪਿਛਲਾ ਕੋਠਾ ਵੀ ਜਿਹੜਾ ਡਿੱਗਣ ਵਾਲਾ। ਚਲੋ ਆ ਜਾਓ ਹੁਣ।
ਦੇਖੋ ਮੈਂ ਦੀਵਾਰ ਨੂੰ ਆ ਗਈ, ਡੇਢ ਆ ਗਈ ਹੈ।
ਇਹ ਦੀਵਾਰਾਂ ਦੇਖੋ ਕਰੈਕ ਹੈਗੀਆਂ, ਮਤਲਬ ਕਿ ਇਹ ਪਰਿਵਾਰ ਜਿਹੜਾ ਬਿਲਕੁਲ ਜਿਹੜਾ ਰਿਸਕ ਤੇ ਰਹਿ ਰਿਹਾ। ਕਿਸੇ ਵੀ ਵੇਲੇ ਜਿਹੜੀ ਹੈ ਮਾੜੀ ਘਟਨਾ ਜਿਹੜੀ ਉਹ ਵਾਪਰ ਸਕਦੀ ਹੈ ਔਰ ਨੁਕਸਾਨ ਵੀ, ਜਾਨੀ ਨੁਕਸਾਨ ਵੀ ਜਿਹੜੀ ਹੈ ਹੋਣ ਦਾ ਜਿਹੜਾ ਖਦਸ਼ਾ ਹੈਗਾ।
ਨਹੀਂ ਬਸ।
ਨਾਲ ਹੀ ਤੇ ਦੇਖੋ, ਇੰਨੇ ਮਜਬੂਰ ਫੈਮਿਲੀ ਹੈ, ਰੋਟੀ ਇੱਥੇ ਪਕਾਉਣ ਨੂੰ ਆਉਣਾ।
ਰੋਟੀ ਬਣਾਉਣ ਨੂੰ ਜਗ੍ਹਾ ਵੀ ਨਹੀਂ ਜੀ ਇੱਥੇ।
ਇਹ ਰਸੋਈ ਦੇਖ ਲਓ, ਇੱਥੇ ਇਹਨਾਂ ਦੀ ਰਸੋਈ ਹੈਗੀ ਹੈ।
ਮਜਬੂਰ ਹੈ ਫੈਮਿਲੀ ਇੱਥੇ ਰਹਿਣ ਨੂੰ ਹੀ, ਇੱਥੇ ਹੀ ਰੋਟੀ ਬਣਾਇਆ ਕਰਦੇ ਆ, ਉਹ ਕਿਤੇ ਜਗ੍ਹਾ ਨਹੀਂ ਹੈਗੀ ਘੁੰਮਣ।
ਟਪਕ ਰਿਹਾ ਤੇ ਹੋਰ ਨਿਕਲ ਗਿਆ, ਫੱਟੇ ਫੁੱਟੇ ਜਿਹੜੇ ਸਾਰੇ ਗਲੇ ਹੋ ਗਏ। ਚਲੋ। ਖਰਾਬ ਵੀ ਹੋਣੇ ਦੇਖ।
ਸਾਰੇ ਚੋਣ ਤੁਹਾਨੂੰ ਪਤਾ ਤਾਂ ਇਹ ਬਰਸਾਤ ਹੀ ਬੜੀ ਹੈ ਐਤਕੀ।
ਅੱਛਾ, ਅੰਦਰ ਕੀ ਕੰਡੀਸ਼ਨ?
ਅੰਦਰ ਵੀ ਉਹੋ ਜਿਹੀ ਹੈ।
ਇਹ ਤਾਂ ਥੋੜਾ
ਦੇਖ ਸਕਦੇ ਹੋ ਮਕਾਨਾਂ ਦੀ ਹਾਲਤ ਦੇਖ ਸਕਦੇ ਹੋ। ਤੇ ਤੁਹਾਡੀ ਭਲਾ ਗ੍ਰਾਂਟ ਵਗੈਰਾ ਹੋਈ ਆ, ਆਨਲਾਈਨ ਹੋਈ ਹੈ?
ਕੋਈ ਨਹੀਂ ਹੋਈ ਸਾਡੀ ਗ੍ਰਾਂਟ ਗਰੂੰਟ ਕੋਈ।
ਕੋਈ ਆਇਆ ਤੁਹਾਡੇ ਕੋਲ ਪੰਚ ਸਰਪੰਚ ਕੋਈ?
ਇਹ ਨਹੀਂ, ਉਹ ਹੀ ਸਰਪੰਚ।
ਸਰਪੰਚ ਜਿਹੜੇ ਆਏ ਨੇ, ਜਿਹੜੇ ਤੋਂ ਕੋਈ ਅੰਦਰ ਦੇਖੀ ਚਲੀ ਜਾਂਦੇ ਨੇ, ਕੋਈ ਕਰਦਾ ਕੁਛ
ਨਹੀਂ, ਤੁਹਾਡੇ ਕੋਲ ਡਾਕੂਮੈਂਟ ਲੈ ਕੇ ਉਹਨਾਂ ਤੁਹਾਡੇ ਘਰ ਆਨਲਾਈਨ ਕੀਤੇ ਗ੍ਰਾਂਟ?
ਡਾਕੂਮੈਂਟ ਕੋਈ ਨਹੀਂ ਆਇਆ।
ਪ੍ਰਧਾਨ ਮੰਤਰੀ ਨਿਵਾਸ ਯੋਜਨਾ 'ਚ ਪਾਇਆ ਤੁਹਾਡੇ ਘਰ?
ਕੋਈ ਨਹੀਂ ਪਾਇਆ ਸਾਡੇ ਘਰ।
ਕੋਈ ਨਹੀਂ ਪਾਇਆ। ਸੋ ਦੇਖ ਸਕਦੇ ਹੋ ਕਿ ਸਿਰਫ ਆਏ ਨੇ, ਚੈੱਕ ਕੀਤੇ ਆ, ਪਰ ਪ੍ਰਧਾਨ ਮੰਤਰੀ ਨਿਵਾਸ ਯੋਜਨਾ ਦੇ ਵਿੱਚ ਜਿਹੜੇ ਆਨਲਾਈਨ ਹੁੰਦੇ ਆ ਮਕਾਨ, ਉਹ ਨਹੀਂ ਕੀਤੇ ਹੈਗੇ, ਜਦ ਕਿ ਪੰਚਾਂ ਸਰਪੰਚਾਂ ਦਾ ਫਰਜ਼ ਹੁੰਦਾ ਹੈ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ।
ਠੀਕ।
Samrala ਹਲਕਾ ਭੋਆ।
ਤਾਲਾ ਕਿਉਂ ਲੱਗਿਆ? ਕਿੱਥੇ ਨੌਕਰ ਵਾਲੇ?
ਘਰ ਵਾਲੇ ਕਿੱਥੇ ਆ?
ਅੱਗੇ ਪਿੱਛੇ।
ਰਹਿਣ ਦੋ ਫਿਰ, ਨਹੀਂ ਤਾਲੇ ਦਾ ਨਹੀਂ ਬਣਾਈ।
ਦੇਖ ਸਕਦੇ ਹੋ ਤੁਸੀਂ ਵੀ ਇਹ ਵਿਚਾਰੇ ਨਾ ਘਰ ਛੱਡ ਕੇ ਚਲੇ ਗਏ, ਤਾਲਾ ਲਾ ਕੇ, ਕਿ ਪਤਾ ਨਹੀਂ ਕਿੱਥੇ ਚਲੇ ਗਏ।
ਇਹ ਇੱਥੇ ਤਾਲਾ ਲਾ ਕੇ ਜਾਣਾ।
ਹਾਂਜੀ, ਇੱਥੇ ਹੀ ਹੋ?
ਖੋਲੋ ਫਿਰ ਤਾਲਾ ਖੋਲੋ। ਪਤਾ ਕੀ, ਅਸੀਂ ਫੈਕ ਹੋ ਜਾਂਦੇ ਨਾ, ਅਗਲੇ ਆਖਣਾ ਤਾਲੇ।
ਇਹ ਵੀ ਸਮਰਾਲੇ ਤੋਂ ਹੈਗਾ ਜੀ ਇਹ ਘਰ, ਹਲਕਾ ਭੋਆ।
ਸਰ, ਇੱਧਰ ਦੇਖੋ।
ਇਹ ਦੇਖ ਸਕਦੇ ਹੋ ਗਲੇ ਹੋਏ ਆ ਵਿੱਚ, ਇਹ ਦੇਖ ਸਕਦੇ ਹੋ ਗਲੇ ਹੋਏ ਪਏ ਆ।
ਇੱਕ ਮਿੰਟ, ਇੱਕ ਮਿੰਟ।
ਦੇਖਿਓ ਮਾਰਿਆ, ਰੋਟੀ ਬਣਾਉਣੀ ਮੁਸ਼ਕਲ ਹੋਈ ਜਾਣੀ।
ਇਹ ਗਲਾ ਹੋਏਗਾ, ਦੇਖੋ ਇੱਧਰ। ਇਹ ਪੂਰਾ ਕੱਚਾ ਮਕਾਨ ਹੈਗਾ। ਹਾਂਜੀ, ਤੁਹਾਡਾ ਇਹ ਕੀ ਨੇ, ਕਿਹੜੇ ਘਰ ਵਾਲੇ?
ਨਾਂ ਦਾ ਪੱਕਾ।
ਇੱਧਰ।
ਸਹੀ ਹੈ ਨਾ, ਤੇ ਇੱਥੇ ਵਿਚਾਰੇ
ਕੀ ਨਾਂ ਹੈ ਤੁਹਾਡਾ? ਹੈ ਘਰ ਹਾਂਜੀ, ਬਲਵੀਰ ਚੰਦ।
ਨਾ ਜੀ, ਜੀ।
ਇਹ ਬਲਵੀਰ ਚੰਦ ਦਾ ਘਰ ਜੀ, ਇਹ ਵੀ ਦੇਖ ਸਕਦੇ, ਇਹ ਵੀ ਪਿੰਡ ਸਮਰਾਲਾ।
ਬਲਵੀਰ।
ਛੱਤ ਗਿਰ ਚੁੱਕੀ ਹੈ।
ਹਾਂਜੀ, ਹਾਂਜੀ, ਇਹ ਕੰਧ ਵੀ
ਛੱਤ ਦੇਖ ਲਓ, ਉਹ ਕੰਧ ਵੀ ਜਿਹੜੀ ਹੈ ਕਰੈਕ ਹੋ ਚੁੱਕੀ ਹੈ। ਇਹ ਦੇਖ ਸਕਦੇ ਹੋ, ਕਰੈਕ ਹੋ ਗਈ ਜੀ। ਇਹ ਪੂਰੀ ਕਰੈਕ ਹੈਗੀ। ਔਰ ਛੱਤ ਵੀ ਜਿਹੜਾ ਉਹ ਦੇਖੋ, ਇਹ ਡਿੱਗ ਰਿਹਾ ਛੱਤ ਵੀ, ਉਹ ਡਿੱਗ ਰਿਹਾ ਸਭ ਕੁਝ।
ਇੱਧਰ ਵੀ ਮਾਰਿਆ ਮਾੜਾ ਜਿਹਾ।
ਆਹ ਦੇਖੋ ਇਹ, ਆਹ ਦੇਖੋ।
ਇੱਕ ਮਿੰਟ। ਉਹ ਮਾੜਾ।
ਇਹ ਦੇਖੋ, ਇਹ ਛੱਤ ਹੈਗਾ।
ਠੀਕ ਹੈ ਜੀ।
ਕੋਈ ਆਇਆ ਤੁਹਾਡੇ ਕੋਲ? ਪੰਚ ਸਰਪੰਚ?
ਨਹੀਂ, ਨਹੀਂ, ਕੋਈ ਨਹੀਂ।
ਕਿਹਾ ਕਿਸੇ ਨੂੰ ਤੁਸੀਂ ਵੀ ਆਹ ਸਾਡਾ ਘਰ ਆਨਲਾਈਨ ਕਰਾਓ?
ਨਹੀਂ, ਨਹੀਂ।
ਨਹੀਂ ਕਰਾਇਆ। ਇਹ ਇਸ ਤਰ੍ਹਾਂ ਦੀ ਪੰਚਾਇਤਾਂ ਹੈਗੀਆਂ ਨਾ, ਜ਼ਿੰਮੇਵਾਰ ਬੰਦੇ। ਜੈ ਭੀਮ, ਜੈ ਭਾਰਤ। ਸਾਥੀਓ, ਇਸ ਵੇਲੇ ਅਸੀਂ ਪਿੰਡ ਸਮਰਾਲਾ, ਭੋਏ ਹਲਕੇ ਦਾ ਪਿੰਡ ਆ, ਇਹਨੂੰ ਬਲਾਕ ਬਮਿਆਲ ਲੱਗਦਾ, ਬਮਿਆਲ ਹੀ ਲੱਗਦਾ ਬਲਾਕ, ਬਮਿਆਲ ਬਲਾਕ ਲੱਗਦਾ। ਇਸ ਪਿੰਡ ਦੇ ਵਿੱਚ ਅੱਜ ਅਸੀਂ ਜਿਹੜਾ ਇਹ ਪਿੰਡ ਦੇ ਵਾਸੀਆਂ ਦੇ ਨਾਲ ਰੂਬਰੂ ਹੋਇਆ ਔਰ ਇਸ ਤੋਂ ਪਹਿਲਾਂ ਅਸੀਂ ਇਹ ਪਿੰਡ ਦਾ ਪੂਰਾ ਜਿਹੜਾ ਨਿਰੀਖਣ ਕੀਤਾ ਹੈਗਾ। ਲਗਭਗ 10-12 ਘਰ ਜਿਹੜੇ ਸਾਨੂੰ ਜਿਹੜੇ ਬਿਲਕੁਲ ਡੈਮੇਜ ਘਰ ਜਿਹੜੇ ਦਿਖਾਈ ਦਿੱਤੇ ਆ। ਬਰਸਾਤ ਦੇ ਕਾਰਨ ਕੱਚੇ ਘਰ ਜਿਹੜੇ, ਕੱਚੇ ਮਕਾਨ ਜਿਹੜੇ ਆ, ਉਹ ਡਿੱਗੇ ਜਿਹੜੇ ਅਸੀਂ ਜਿਹੜੇ ਪਾਇਆ, ਉਹਦੀ ਵੀਡੀਓਗ੍ਰਾਫੀ ਵੀ ਅਸੀਂ ਜਿਹੜੀ ਉਹ ਕੀਤੀ ਹੈਗੀ ਆ। ਔਰ ਨਾਲ ਹੀ ਨਾਲ ਹੀ ਅਸੀਂ ਜਿਨ੍ਹਾਂ ਦੇ ਮਕਾਨ ਡਿੱਗੇ ਆ, ਉਹਨਾਂ ਦੇ ਨਾਲ ਇਹ ਵੀ ਗੱਲਬਾਤ ਕੀਤੀ ਹੈ ਕਿ ਤੁਹਾਡੇ ਕੋਲ ਕੋਈ ਪੰਚ ਸਰਪੰਚ ਤੁਹਾਡਾ ਹਾਲ ਚਾਲ ਪੁੱਛਣ ਵਾਸਤੇ ਆਇਆ? ਤੇ ਇਹਨਾਂ ਨੇ ਕਿਹਾ ਕਿ ਸਾਡੇ ਕੋਲ ਕੋਈ ਵੀ ਨਹੀਂ ਆਇਆ ਹੈਗਾ। ਔਰ ਨਾ ਹੀ ਇਹਨਾਂ ਦੀਆਂ ਜਿਹੜੀਆਂ ਅੱਗੇ ਗ੍ਰਾਂਟਾਂ ਦੇ ਵਾਸਤੇ ਇਹਨਾਂ ਦੇ ਮਕਾਨ ਜਿਹੜੇ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਿਵਾਸ ਯੋਜਨਾ ਦੇ ਵਿੱਚ ਆਨਲਾਈਨ ਹੁੰਦੇ ਆ, ਉਹ ਵੀ ਕਿਸੇ ਨੇ ਜਿਹੜੇ ਆ ਉਹ ਨਹੀਂ ਕੀਤੇ ਹੈਗੇ। ਸੋ ਪਹਿਲਾ ਪੁਆਇੰਟ ਹੈਗਾ ਕਿ ਜਿਹੜੀ ਪਿੰਡ ਦੀ ਪੰਚਾਇਤ ਹੁੰਦੀ ਹੈ, ਉਹਦਾ ਫਰਜ਼ ਹੁੰਦਾ ਹੈ ਕਿ ਪਿੰਡ ਦੇ ਚਾਹੇ ਜਿਸ ਤਰ੍ਹਾਂ ਹੁਣ ਮੌਸਮ ਖਰਾਬ ਚੱਲ ਰਿਹਾ, ਕਿ ਹਰ ਘਰ ਦਾ ਜਿਹੜਾ ਆ ਉਹ ਜਾ ਕੇ ਉਹਨਾਂ ਦਾ ਜਿਹੜਾ ਹਾਲ ਚਾਲ ਪੁੱਛਿਆ ਜਾਏ ਕਿ ਤੁਹਾਡਾ ਮਕਾਨ ਸਹੀ ਹੈਗਾ, ਤੁਹਾਨੂੰ ਖਾਣ ਨੂੰ ਮਿਲ ਰਿਹਾ, ਤੁਹਾਨੂੰ ਕੋਈ ਹੋਰ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਹੈ। ਲੇਕਿਨ ਇਹ ਐਸਾ ਜਿਹੜਾ ਇਸ ਪਿੰਡ ਦੇ ਵਿੱਚ ਦੇਖਣ ਨੂੰ ਜਿਹੜਾ ਬਿਲਕੁਲ ਨਹੀਂ ਮਿਲਿਆ ਹੈਗਾ। ਇਸ ਤਰ੍ਹਾਂ ਹੀ ਹੋਇਆ ਨਾ? ਹਾਂਜੀ, ਦੇਖੋ, ਜੋ ਬੋਲਾਂਗੇ ਅਸੀਂ ਸੱਚ ਬੋਲਾਂਗੇ, ਗਲਤ ਹੈ ਤੇ ਅਸੀਂ ਗਲਤ ਦੱਸੋ। ਠੀਕ ਹੈ, ਕੈਮਰੇ ਦੇ ਸਾਹਮਣੇ ਆ ਗਿਆ, ਜੋ ਸਹੀ ਹੋਗਾ ਸਹੀ ਦੱਸਣਾ, ਜੇ ਗਲਤ ਹੋਏਗਾ ਉਹ ਗਲਤ ਦੱਸਣਾ। ਜਿਸ ਤਰ੍ਹਾਂ ਹੁਣ ਮੈਂ ਤੁਹਾਡੇ ਨਾਲ ਇੱਕ ਸਾਂਝੀ ਜਿਹੜੀ ਗੱਲ ਹੋਰ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਕੱਲ੍ਹ ਜਿਹੜਾ ਆ ਮੰਤਰੀ ਮੰਡਲ ਜਿਹੜਾ ਇੱਕ ਸਪੈਸ਼ਲ ਮੰਤਰੀ ਮੰਡਲ ਜਿਹੜਾ ਹਸਪੀਟਲ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਉਹ ਬੁਲਾਇਆ ਸੀ, ਉਹਦੇ ਵਿੱਚ ਕੁਝ ਜਿਹੜੇ ਫੈਸਲੇ ਲਏ ਗਏ ਆ। ਉਹ 10 ਫੈਸਲੇ ਜਿਹੜੇ ਹੈਗੇ ਆ, ਉਹ ਅਸੀਂ ਉਹਨਾਂ ਦੇ ਵਿਰੋਧ ਨਹੀਂ ਕਰਦੇ ਹੈਗੇ ਆ ਕਿ ਉਹ ਫੈਸਲੇ ਕਿਉਂ ਲਏ ਗਏ ਆ, ਲੇਕਿਨ ਉਹਨਾਂ ਦੇ ਵਿੱਚ ਜਿਹੜਾ ਸਾਡਾ ਗਰੀਬ ਤਬਕਾ ਹੈਗਾ, ਸਾਡਾ ਜਿਹੜਾ 90% ਬੇਜ਼ਮੀਨਾ ਤਬਕਾ ਹੈਗਾ ਜਿਹੜਾ, ਉਹ 90% ਜਿਹੜਾ ਮਜ਼ਦੂਰ ਤਬਕਾ ਹੈਗਾ ਜਿਹੜਾ, ਉਹਨਾਂ ਦੇ ਹਿੱਤ ਦੇ ਵਾਸਤੇ ਜਿਹੜੀ ਕੋਈ ਵੀ ਗੱਲ ਜਿਹੜੀ ਉਹ ਨਹੀਂ ਕੀਤੀ ਗਈ ਹੈਗੀ ਆ। ਅਸੀਂ ਇਹ ਨਹੀਂ ਕਹਿੰਦੇ ਕਿ ਉਹ ਜਿਹੜੇ ਬਾੜ੍ਹ ਪੀੜਤ ਲੋਕ ਹੈਗੇ ਆ, ਉਹਨਾਂ ਨੂੰ ਮੁਆਵਜ਼ਾ ਨਾ ਦਿੱਤਾ ਜਾਏ। ਅਸੀਂ ਕਹਿੰਦੇ ਕਿ ਉਹਨਾਂ ਨੂੰ ਦਿੱਤਾ ਜਾਏ, ਪਰ ਉਹਦੇ ਨਾਲ ਨਾਲ ਹੀ ਸਾਡੀ ਮੰਗ ਇਹ ਹੈਗੀ ਆ ਕਿ ਜਿਹੜਾ ਸਾਡਾ 90% ਤਬਕਾ, ਜੋ ਮਜ਼ਦੂਰ ਤਬਕਾ ਹੈਗਾ, ਜੋ ਗਰੀਬ ਤਬਕਾ ਹੈਗਾ, ਜੋ ਬੇਰੁਜ਼ਗਾਰ ਹੈਗਾ, ਜਿਨ੍ਹਾਂ ਕੋਲ ਜ਼ਮੀਨਾਂ ਵੀ ਨਹੀਂ ਹੈਗੀਆਂ, ਉਹ ਵੀ ਜਿਹੜੇ ਆ ਬਰਸਾਤ ਦੇ ਟਾਈਮ ਦੇ ਵਿੱਚ ਪ੍ਰਭਾਵਿਤ ਹੋਏ ਨਾ, ਇਹਨਾਂ ਦੀ ਇੱਕ ਇੱਕ ਮਹੀਨੇ ਦੇ ਵਿੱਚ ਇਹਨਾਂ ਨੂੰ ਕੋਈ ਵੀ ਕੰਮ ਜਿਹੜਾ ਉਹ ਨਹੀਂ ਮਿਲਿਆ। ਤੋ ਸਾਡੀ ਮੰਗ ਹੈਗੀ ਆ ਕਿ ਇਹਨਾਂ ਲੋਕਾਂ ਦੇ ਵਾਸਤੇ ਵੀ ਜਿਹੜਾ ਘੱਟੋ ਘੱਟ ਇੱਕ ਇੱਕ ਮਹੀਨੇ ਦਾ ਜਿਹੜਾ ਇਹਨਾਂ ਨੂੰ ਜਿਹੜੀ ਆ ਉਹ ਮੁਆਵਜ਼ਾ ਜਿਹੜਾ ਦਿੱਤਾ ਜਾਏ, ਕੋਈ ਸਪੈਸ਼ਲ ਭੱਤਾ ਜਿਹੜਾ ਉਹ ਦਿੱਤਾ ਜਾਏ, ਤਾਂ ਕਿ ਇਹਨਾਂ ਦੇ ਪਰਿਵਾਰ ਜਿਹੜੇ ਆ ਉਹ ਚੱਲ ਸਕਣ। ਸੋ ਦੂਸਰੀ ਗੱਲ ਸਾਡੀ ਇਹ ਹੈਗੀ ਆ ਕਿ ਇਹ ਬੇਜ਼ਮੀਨੇ ਲੋਕ ਹੈਗੇ ਆ, ਸਾਰੇ ਦੇ ਸਾਰੇ ਬੇਜ਼ਮੀਨ ਹੈ। ਤੁਹਾਡੇ ਕੋਲ ਜ਼ਮੀਨ ਹੈਗੀ ਹੈ? ਜੇ ਹੈ ਤਾਂ ਖੜਾ ਕਰੋ, ਕਿਤੇ ਮੈਂ ਝੂਠ ਨਾ ਬੋਲਦਾ। ਠੀਕ ਹੈ, ਕਿਸੇ ਕੋਲ ਜ਼ਮੀਨ ਨਹੀਂ ਹੈ। ਇਹ ਪੂਰੇ ਦੇ ਪੂਰੇ ਜਿਹੜੇ ਬੇਜ਼ਮੀਨੇ ਲੋਕ ਹੈਗੇ, ਇਹਨਾਂ ਕੋਲ ਇੱਕ ਮਰਲਾ ਵੀ ਜਿਹੜੀ ਹੈ ਖੇਤੀਯੋਗ ਜ਼ਮੀਨ ਜਿਹੜੀ ਆ ਉਹ ਨਹੀਂ ਹੈ। ਔਰ ਇਹਨਾਂ ਦਾ ਅਸੀਂ ਘਰ ਵੀ ਦੇਖਿਆ, ਉਹ ਘਰ ਵੀ ਜਿਹੜੇ ਇੱਕ ਇੱਕ ਮਰਲੇ ਦੇ ਵਿੱਚ, ਦੋ ਦੋ ਮਰਲੇ ਦੇ ਵਿੱਚ ਘਰ ਹੈਗੇ ਆ। ਔਰ ਕਈ ਪਰਿਵਾਰ ਜਿਹੜੇ ਇੱਕ ਮਰਲੇ ਦੇ ਵਿੱਚ ਦੋ ਦੋ ਭਰਾ ਜਿਹੜੇ ਰਹਿ ਰਹੇ ਆ, ਇਸ ਤਰ੍ਹਾਂ ਹੀ ਨਾ, ਦੋ ਦੋ ਭਰਾ ਰਹਿ ਰਹੇ ਇੱਕ ਇੱਕ ਮਰਲੇ ਦੇ ਵਿੱਚ। ਔਰ ਤੁਹਾਡੇ ਘਰਾਂ ਦੀਆਂ ਰਜਿਸਟਰੀਆਂ ਹੈਗੀਆਂ ਨਾ? ਹੱਥ ਖੜਾ ਕਰੋ, ਰਜਿਸਟਰੀਆਂ। ਇਹਨਾਂ ਦੀਆਂ ਘਰ ਦੀਆਂ ਰਜਿਸਟਰੀਆਂ ਵੀ ਨਹੀਂ ਹੈਗੀਆਂ, ਨਾ ਇਹਨਾਂ ਦੇ ਘਰ ਦੀਆਂ ਰਜਿਸਟਰੀਆਂ, ਨਾ ਇਹਨਾਂ ਕੋਲ ਜ਼ਮੀਨ ਹੈਗੀ ਆ, ਨਾ ਇਹਨਾਂ ਕੋਲ ਕੋਈ ਪੱਕਾ ਰੋਜ਼ਗਾਰ ਹੈਗਾ। ਹਾਂਜੀ, ਦਰਿਆ ਵੀ ਇਹ ਨਾਲ ਦੇਖੋ ਤੁਸੀਂ, ਇਹ ਉੱਜ ਦਰਿਆ ਹੈ। ਇੱਧਰ ਕੈਮਰਾ ਘੁਮਾਓ ਜਰਾ, ਇਹ ਨਾਲ ਹੀ ਉੱਜ ਦਰਿਆ ਹੈ, ਧੁੱਸੀ ਹੈਗੀ ਹੈ, ਔਰ ਧੁੱਸੀ ਦੇ ਨਾਲ ਉੱਜ ਦਰਿਆ ਹੈ। ਹੁਣ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿੱਥੇ ਜ਼ਿਮੀਂਦਾਰਾਂ ਨੂੰ ਹੁਣ ਉਹਨਾਂ ਦੇ ਜਦੋਂ ਵੀ ਕੋਈ ਫਸਲ ਦਾ ਕੋਈ ਨੁਕਸਾਨ ਹੁੰਦਾ, ਉਹਨਾਂ ਨੂੰ ਮੁਆਵਜ਼ਾ ਮਿਲ ਜਾਂਦਾ। ਜਿਸ ਤਰ੍ਹਾਂ ਹੁਣ ਜਿਹੜਾ 20,000 ਰੁਪਈਆ ਪਰ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦਿੱਤਾ ਜਾ ਰਿਹਾ, ਲੇਕਿਨ ਇਹਨਾਂ ਲੋਕਾਂ ਦੇ ਵਾਸਤੇ, ਇਹ ਲੋਕ ਵੀ ਪ੍ਰਭਾਵਿਤ ਹੋਏ ਨਾ, ਇਹਨਾਂ ਦੇ ਵਾਸਤੇ ਕੋਈ ਵੀ ਉਹਨਾਂ ਦੀ ਜਿਹੜੀ ਹੈ ਸਕੀਮ ਜਿਹੜੀ ਅਜੇ ਤੱਕ ਲਾਂਚ ਜਿਹੜੀ ਉਹ ਨਹੀਂ ਕੀਤੀ ਆਈ। ਔਰ ਸਾਡੀ ਮੰਗ ਇਹ ਹੈਗੀ ਹੈ ਕਿ ਸਭ ਤੋਂ ਪਹਿਲਾਂ ਜਿਹੜਾ Land Reform Act 1972, Land Ceiling Act 1972 ਜਿਹੜਾ, ਉਹਨੂੰ ਲਾਗੂ ਕੀਤਾ ਜਾਏ ਔਰ ਜਿਹੜੀ ਸਾਡੀ ਬਣਦੀ ਜ਼ਮੀਨ ਆ ਇਹਨਾਂ ਲੋਕਾਂ ਬੇਜ਼ਮੀਨੇ ਲੋਕਾਂ ਦੇ ਵਿੱਚ ਜਿਹੜੀ ਉਹ ਵੰਡੀ ਜਾਏ।